ਮੈਂ ਕਿਤੇ ਕੰਮ ਗਿਆ ਸੀ ਤੇ ਆਉਂਦਿਆਂ ਹੋ ਗਿਆ ਲੇਟ। ਅਸੀਂ ਜਾਣਾ ਸੀ ਗੁਰਦੁਆਰਾ ਸਾਹਿਬ ਤੇ ਬੱਚੇ ਬਾਹਰ ਖੜੇ ਸੀ, ਫੋਨ ਆਈ ਜਾਂਦਾ। ਮੈਂ ਕਹਿ ਤਾ ਵੀ ਪੰਜ ਮਿੰਟ 'ਚ ਆ ਗਿਆ। ਫਿਰ ਤੁਹਾਨੂੰ ਪਤਾ ਵੀ ਪੰਜਾਬੀਆਂ ਦੇ ਪੰਜ ਮਿੰਟ ਕਿਹੋ ਜਿਹੇ ਹੁੰਦੇ ਆ, ਹਨਾ? ਪੰਜਾਬੀਆਂ ਦੇ ਪੰਜ ਮਿੰਟ ਦਾ ਘੰਟਾ ਡੇਢ ਘੰਟਾ ਕਿਤੇ ਗਿਆ ਨਹੀਂ। ਤੇ ਹੁਣ ਉਹਨਾਂ ਦਾ ਫਿਰ ਫੋਨ ਆਇਆ ਵੀ ਅਸੀਂ ਬਾਹਰ ਖੜੇ, ਤੁਸੀਂ ਪੰਜ ਮਿੰਟ ਕਿਹਾ ਸੀ। ਆਹ ਦੇਖ ਲਓ, ਹੁਣ ਇਹਨਾਂ ਨੂੰ ਲੈ ਕੇ ਜਾਣਾ ਗੁਰਦੁਆਰਾ ਸਾਹਿਬ। ਹੈਲੋ, ਹਾਂਜੀ, ਤੁਹਾਨੂੰ ਪਤਾ ਨਹੀਂ ਪੰਜਾਬੀਆਂ ਦੇ ਪੰਜ ਮਿੰਟ ਕਿਹੋ ਜਿਹੇ ਹੁੰਦੇ ਆ?
ਲੱਗ ਗਿਆ, ਪਹਿਲਾਂ ਤਾਂ ਪਤਾ ਸੀ, ਹੁਣ ਜ਼ਿਆਦਾ ਲੱਗ ਗਿਆ।
ਸਾਡੀ ਨਿੱਕੀ ਵਾਲੀ ਸ਼ੈਤਾਨ ਆ।
ਫਾਈਨਲੀ ਆ ਗਏ ਤੁਹਾਡੇ ਪਾਪਾ। ਪੰਜ ਮਿੰਟ ਕਹਿ ਕੇ ਕਿੰਨੇ ਲਾਏ? ਪੰਦਰਾਂ ਮਿੰਟ।
ਹਾਂਜੀ, ਰਾਵੀ ਕੌਰ, ਸਤਿ ਸ੍ਰੀ ਅਕਾਲ।
ਵੱਡੀ ਨਾ।
ਫਿਰ ਜਾ।
ਉਹ ਗੱਡੀ ਮੈਨੂੰ ਲੱਗਦਾ ਚੱਕ ਕੇ ਲੈ ਚੱਲੇ ਉਹ ਉਹ ਟੋਹ ਵਾਲੇ।
ਓ
ਹਾਂ, ਉਹ ਗਲਤ ਪਾਰਕਿੰਗ ਲਾਈ ਹੋਣੀ ਉਹਨਾਂ ਨੇ, ਜਾਂ ਗਲਤ ਪਾਰਕਿੰਗ ਜਾਂ ਕੁਝ ਹੋਰ ਚੱਕਰ ਹੋਣਾ।
ਲਾਗੇ ਖੜੇ ਤਾਂ ਹੈਗੇ ਇੰਨੇ ਜਾਣੇ।
ਉਹ ਕਹਿੰਦੇ ਹੋਣੇ ਵੀ ਨਾਲ ਲੈ ਕੇ ਜਾਓ, ਉਹ ਜਦੋਂ ਆ ਜਾਣ ਫਿਰ ਚੱਕਦੇ ਹੀ ਆ।
ਫਿਰ ਇਹ ਅੱਛਾ ਏਦਾਂ ਟੋ ਕਰਦੇ ਆ, ਲਾ ਕੇ ਲੈ ਜਾਂਦੇ ਟੈਟੂ।
ਤੇ ਹੋਰ ਉਹ ਟੋਹ ਕਰਦੇ ਆ ਤੇ ਉਹ ਦੇਖੋ
ਚੁੰਨੀ ਸੋਤੇ ਪਈ ਜਾਂਦੇ ਮੇਰੇ ਉੱਤੇ, ਦੇਖੋ।
ਟੋਹ ਵਾਲੇ ਹੀ ਆ ਮੈਨੂੰ ਤਾਂ ਲੱਗਦੇ। ਹਾਂ,
ਗਲਤ ਪਾਰਕਿੰਗ ਲਾਈ ਉਹਨੇ, ਨਾਲ ਹੀ ਲਾਤੀ ਨਾ ਪਾਰਕਿੰਗ ਇੱਧਰ ਮੋੜ ਦੇ ਨਾਲ ਥੋੜੀ ਨਾ ਲਾ ਸਕਦੇ ਉਦਾਂ ਵੀ।
ਪਤਾ ਨਹੀਂ। ਚਲੋ ਬੈਠੋ, ਚੱਲੀਏ।
ਕੋਈ ਨਾ,
ਅੱਛਾ, ਰਾਵੀ ਫਿਰ ਦਸ ਪੰਦਰਾਂ ਮਿੰਟ ਜਾਣੀ ਚੁੱਪ ਕਰਕੇ ਬੈਠਾ ਰਿਹਾ ਹੈ।
ਬੈਠੀ ਰਹੀ ਤੇ ਮੈਂ ਨਹੀਂ ਪਤਾ ਨਹੀਂ ਕਿੱਦਾਂ ਉੱਠ ਭੱਜ ਕੇ ਵਿਚਾਰੇ।
ਰਾਵੀ ਸੱਚੀ ਮੈਨੂੰ ਨਹੀਂ ਯਕੀਨ ਹੈਗਾ।
ਚੁੱਪ ਥੋੜੀ ਕੀਤੀ, ਬੈਠੀ ਰਹੀ ਇੱਕ ਥਾਂ।
ਹਾਂ,
ਮੈਂ ਕਿਹਾ ਤੂੰ ਹਿੱਲਣੋਂ ਨਹੀਂ ਅੜਦੀ, ਕਦੇ ਕਿੱਧਰ ਨੂੰ ਭੱਜਦੀ ਕਦੇ ਕਿੱਧਰ ਨੂੰ, ਵੀ ਅੱਗੇ ਤਾਂਹੀਓ ਤੇਰੀ ਸਿਹਤ ਨਹੀਂ ਹੁੰਦੀ।
ਪਰ ਬੋਲੀ ਗਈ।
ਬੋਲੀ ਗਈ ਹੈ।
ਹਾਂ, ਟਿਕਦੀ ਨਹੀਂ ਇੱਕ ਥਾਂ ਤੇ, ਕਦੇ ਕੁਰਸੀ ਤੇ ਇੱਧਰ ਕਦੇ ਉੱਧਰ ਲਟਕ, ਕਦੇ ਦੂਜੇ ਸੋਫੇ ਤੇ, ਕਦੇ ਅੰਦਰ ਭੱਜਦੀ ਆ, ਕਦੇ ਕੁਛ ਕਦੇ ਕੁਛ।
ਹੂੰ
ਮੈਂ ਹੁਣ ਇੱਥੇ ਬਹਿ ਜਾ ਟਿਕ ਕੇ ਤੂੰ। ਕਦੇ ਮੈਨੂੰ ਜਾਣ, ਮੈਂ ਭਾਂਡੇ ਧੋਣੀ ਮਗਰ ਹੀ ਆਈ ਜਾਂਦੀ, ਜੇ ਸਬਜ਼ੀ ਬਣਾਉਣੀ ਤੇ ਮਗਰ ਹੀ ਆਈ ਜਾਂਦੀ।
ਇਹ ਸਾਰੇ ਦਿਨ ਚ ਮੇਰੇ ਹਿਸਾਬ ਨਾਲ ਕੱਢਦੀ ਹੋਣੀ ਵੀਹ ਪੱਚੀ ਕਿਲੋਮੀਟਰ ਸਫ਼ਰ ਉਹ ਆਪਣੀ ਛੋਟੀ ਜਿਹੀ ਬੇਸਮੈਂਟ 'ਚ।
ਕੱਢਦੀ ਤੇ ਹਾਂ, ਤਾਂਹੀਓ ਨਹੀਂ ਇਹਦੀ ਸਿਹਤ ਬਣਦੀ
ਇਹ ਕਦੀ ਇੱਧਰ ਨੂੰ ਕਦੀ ਇੱਧਰ ਨੂੰ, ਟਿਕਦੀ ਤਾਂ ਹੈ ਨਹੀਂ, ਬਹਿੰਦੀ ਤਾਂ ਮੈਂ ਦੇਖੀ ਨਹੀਂ, ਦੋ ਮਿੰਟ ਨਹੀਂ ਬਹਿੰਦੀ ਇਹ, ਤੁਰੀ ਫਿਰਦੀ ਤੁਰੀ ਫਿਰਦੀ।
ਨਾ। ਨਾ ਮੰਮਾ, ਮੈਂ ਵੀ ਤੁਹਾਡੇ ਨਾਲ ਹੈਲਪ ਕਰਨੀ, ਮੈਂ ਵੀ ਕੰਮ ਕਰਨਾ। ਦੱਸ ਹੁਣ ਸਬਜ਼ੀ ਨੂੰ ਉੱਥੇ ਮੈਂ ਤੜਕਾ ਲਾਉਣੀ, ਮੈਂ ਤੇਰੇ ਤੋਂ ਕੀ ਕਰਾਉਣਾ ਉੱਥੇ? ਬਥੇਰੀਆਂ ਮੈਂ ਤਾਂ ਰਵੀ ਬੇਜਾ, ਰਵੀ ਬੇ, ਰਵੀ ਕਹਿੰਦੀ ਨਾ। ਅਹ, ਕਰ ਗਈ ਨਾ ਅੱਜ ਚੁੱਪ, ਵੇਖ ਬੈਠੀ ਚੁੱਪ ਕਰਕੇ।
ਰਾਵੀ ਸੱਚੀ ਸਿਆਣਾ ਹੋ ਗਿਆ
ਇਹ ਤਾਂ ਮੈਨੂੰ ਪਤਾ
ਹੈ। ਰਾਵੀ,
ਲੱਗ ਜੂ ਪਤਾ ਘਰੇ ਜਾ ਕੇ ਫਿਰ ਪਾਪਾ।
ਰਾਵੀ ਤੂੰ ਸਿਆਣਾ ਹੋ ਗਿਆ? ਰਾਵੀ ਤਾਂ ਬੋਲਦਾ ਹੀ ਨਹੀਂ ਸਾਡਾ ਰਾਵੀ ਤਾਂ। ਭਈ ਸੱਚੀ ਕੋਈ ਸਿਆਣਾ ਹੋ ਗਿਆ ਮੈਨੂੰ ਲੱਗਦਾ ਇਹ ਹੈ ਸ਼ਮੀਤ।
ਚੱਲ ਚੱਲ।
ਪਤਾ ਨਹੀਂ।
ਚਲੋ ਠੀਕ ਆ। ਸਾਹਿਬ ਦਸ਼ਮੇਸ਼ ਦਰਬਾਰ, ਮੈਂ ਕਿਹਾ ਵੀ ਚੱਲ ਉੱਥੋਂ ਦੀ ਵੀਡੀਓ ਬਣਾ ਲਾਂਗੇ। ਮੈਨੂੰ ਇੱਕ ਦੋ ਕਮੈਂਟ ਆਏ ਕਿ ਗੁਰਦੁਆਰਾ ਦਸ਼ਮੇਸ਼ ਦਰਬਾਰ ਦੇ ਦਰਸ਼ਨ ਕਰਾਓ। ਮੈਂ ਕਿਹਾ ਚੱਲ ਉੱਥੇ ਚੱਲਦੇ ਆਂ, ਨਾਲੇ ਉੱਥੋਂ ਦੀ ਵੀਡੀਓ ਬਣ ਜੂਗੀ।
ਹੁਣ ਆਪਾਂ ਪਹੁੰਚ ਚੱਲੇ ਹਾਂ ਗੁਰਦੁਆਰਾ ਸਾਹਿਬ ਇੱਕ ਸੌ ਅਠਾਈ ਤੋਂ।
ਆਪਾਂ ਡੈਡੀ ਨੂੰ ਪਹਿਲਾਂ ਇੱਥੇ ਹੀ ਲਿਆਏ ਸੀ ਮੈਨੂੰ ਲੱਗਦਾ, ਹਨਾ?
ਹਾਂਜੀ।
ਪਹਿਲਾਂ ਇੱਥੇ
ਤੇ ਕਿਰਪਾਨ ਖਰੀਦਣੀ ਸੀ, ਗਾਤਰਾ।
ਗਾਤਰਾ ਸੀ।
ਉਹ ਸਾਹਮਣੇ ਆ ਗਿਆ ਗੁਰਦੁਆਰਾ ਸਾਹਿਬ। ਹਾਂਜੀ, ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਸਰੀ। ਤੇ ਅੱਜ ਤੁਹਾਨੂੰ ਕਰਾਉਣੇ ਆ ਦਰਸ਼ਨ ਗੁਰਦੁਆਰਾ ਸਾਹਿਬ ਦੇ। ਆ ਸਭ ਯੋਧਿਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ, ਜਿਹੜੇ ਉੱਨੀ ਸੌ ਚੁਰਾਸੀ ਵੇਲੇ ਜਿਹੜਾ ਆਜ਼ਾਦੀ ਦੇ ਸੰਘਰਸ਼ ਲਈ ਦੌਰ ਚੱਲਿਆ ਸੀ ਤੇ ਜਿਨ੍ਹਾਂ ਯੋਧਿਆਂ ਉਦੋਂ ਸ਼ਹੀਦੀਆਂ ਪਾਈਆਂ ਸੀ, ਆ ਸਭ ਉਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ। ਸੰਤ ਜੀ ਤੇ ਜਨਰਲ ਸ਼ਬੇਗ ਸਿੰਘ ਤੇ ਆ ਥੱਲੇ ਹੋਰ ਸਿੰਘ ਸੂਰਮੇ, ਇੱਧਰ ਮਹਾਰਾਜਾ ਦਲੀਪ ਸਿੰਘ, ਸਰਦਾਰ ਕਪੂਰ ਸਿੰਘ, ਸਾਰੇ ਤਖਤ ਸਾਹਿਬ, ਸੁਰਿੰਦਰ ਸਿੰਘ ਸੋਢੀ ਤੇ ਵਾਹਿਗੁਰੂ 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 ਵਾਹਿਗੁਰੂ। ਗੱਡੀ ਨੰਬਰ ਛੇ ਜੂਨ ਉੱਨੀ ਸੌ ਚੁਰਾਸੀ ਕੈਡੀਲੈਕ ਦਾ ਪਿੱਕਾ ਉਹਦਾ ਨੰਬਰ ਹੈਗਾ। ਵਾਹਿਗੁਰੂ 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 ਸੱਚੇ ਪਾਤਸ਼ਾਹ ਮਹਾਰਾਜ ਦਾ। ਆਹ ਹੈਗਾ ਜੀ ਜੋੜਾ ਘਰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਭਲੇ ਕਿਸ ਜਨ ਕੇ ਭਾਗ ਭਲੇ ਕਿਸ ਜਨ ਕੇ, ਭਾਗ ਭਲੇ ਕਿਸ ਜਨ ਕੇ, ਭਾਗ ਭਲੇ ਕਿਸ ਜਨ ਕੇ, ਓ ਭਾਗ ਭਲੇ ਕਿਸ ਜਨ। ਜਿਤਨੇ ਜੀ ਜੰਤ ਪ੍ਰਭ ਕੀਨੇ, ਜਿਤਨੇ ਸ਼ਿਕਾਰ ਲਿਖਾਵੈ, ਤਿਤਨੇ ਸ਼ਿਕਾਰ ਲਿਖਾਵੈ। ਹਰ ਜਨ ਕੋ ਹਰ ਦੀਨ ਵਡਾਈ, ਹਰ ਜਨ ਕੋ ਹਰ ਦੀਨ ਵਡਾਈ।
ਆ ਗਏ, ਚਲੋ ਚਲੋ, ਅੱਗੇ ਅੱਗੇ ਲੰਘ ਜਾਓ, ਅੱਗੇ। ਵਾਹਿਗੁਰੂ।
ਇੱਕ ਪ੍ਰਸਾਦਾ ਲਿਆ ਕੇ ਪਾ।
ਵਾਹਿਗੁਰੂ।
ਝਾੜੂ ਵੀ ਸੀਗਾ, ਝਾੜੂ ਤਾਂ ਦਿਖਾ ਦੋ।
ਦੇਖਿਆ ਬਾਬੇ ਏਦਾਂ ਪੜ੍ਹਦੇ ਹੁੰਦੇ।
ਪਹਿਲਾਂ ਵੀ ਸੀਗੀ।
ਤੇਰਾ
ਬੱਚੇ ਵੀ ਕਰਦੇ ਸੀ।
ਤੇਰਾ ਮੈਂ ਜਨ ਤੇਰਾ।
ਇਹ ਇਹਦੇ ਤੇ ਚੱਲਣਾ ਕੀ ਹੁੰਦਾ ਇਹਨਾਂ ਦਾ? ਗੰਦਾ ਪਾਣੀ।
ਨਹੀਂ ਪੁੱਤ, ਗੰਦਾ ਪਾਣੀ ਨਹੀਂ ਕਹੀਦਾ ਬਾਬੇ ਦਾ।
ਚੜਨਾ।
ਚੱਲ ਲੰਘ ਜਾ। ਵਾਹਿਗੁਰੂ।
ਦੇਖੋ ਨਾ, ਦੇਖੋ, ਮੈਂ ਇੱਕ ਤੇ ਚੜ ਗਈ।
ਹਾਂਜੀ। ਵਾਹਿਗੁਰੂ।